ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਆਪਾਂ ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ। ਗੱਡੀਆਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੀਆਂ, ਰੇਟ ਵੀ ਪਸੰਦ ਆਉਣਗੇ। ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਆਪਾਂ ਜਿਹੜੇ ਏਰੀਆ 'ਚੋਂ ਤੁਸੀਂ ਕਹਿੰਦੇ ਸੀਗੇ ਗੱਡੀਆਂ ਮਸ਼ੀਨਰੀਆਂ ਜਿਹੜੇ ਰੇਟਾਂ 'ਚ ਕਹਿੰਦੇ ਸੀਗੇ, ਉਹਨੇ ਰੇਟ 'ਚ ਆਪਾਂ ਲੈ ਕੇ ਪਹੁੰਚੇ ਹਾਂ। ਤੇ ਆਪਣੇ ਚੈਨਲ ਦਾ WhatsApp number note ਕਰ ਲਓ ਨਾਲ ਦੀ ਨਾਲ, 94659 29488। ਜੇ ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਹੈ, ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਆਪਣੇ WhatsApp number ਤੇ ਭੇਜੋ, ਐਡ ਆਪਾਂ ਲਗਾ ਦਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ ਜੀ। ਵੀਡੀਓ ਚੈੱਕ ਕਰੋ ਤੁਸੀਂ, ਫੋਟੋਆਂ ਮਾਲਕ ਨੇ ਵਧੀਆ ਖਿੱਚ ਕੇ ਭੇਜੀਆਂ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਜੀ। 2014 ਮਾਡਲ ਗੱਡੀ ਹੈ, ਗੱਡੀ ਫਸਟ ਓਨਰ ਹੈ ਜੀ। ਇਹ ਇੱਕ ਹੱਥ ਚੱਲੀ ਹੋਈ ਹੈ ਤੇ ਘਰੇ ਗੱਡੀ ਖੜੀ ਹੈ। ਅੰਮ੍ਰਿਤਸਰ ਮਾਲਕ ਦਾ ਏਰੀਆ। 85-90 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। 4 ਲੱਖ ਰੁਪਿਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਨੇ ਕਿਹਾ ਰੇਟ ਉੱਤੇ ਥੱਲੇ ਬਹਿ ਕੇ ਕਰ ਲਾਂਗੇ। ਬਾਕੀ ਗੱਡੀ ਸੋਹਣੀ ਹੈ, ਤੁਹਾਡੇ ਸਾਹਮਣੇ ਜੀ ਫੋਟੋਆਂ 'ਚ ਤੁਸੀਂ ਦੇਖ ਰਹੇ ਹੋ। ਅੰਦਰ ਬਾਹਰੋਂ ਇਹਨਾਂ ਨੇ ਫੋਟੋਆਂ ਵਧੀਆ ਖਿੱਚ ਕੇ ਆਪਣੇ ਕੋਲੇ ਭੇਜੀਆਂ। ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, 98881 39694। ਗੱਲ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਆਪ ਕਰ ਲਿਓ। ਅਸ਼ੋਕਾ ਲੈਲੈਂਡ ਦਾ ਇੱਕ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, 2014 ਮਾਡਲ, ਮਾਲਕ ਨੇ ਦੱਸਿਆ ਇਹ 14 ਮਾਡਲ ਹੈ ਤੇ ਬਾਡੀ ਲਾਈਨ ਪੂਰੀ ਵਧੀਆ ਜੀ, ਸਾਰਾ ਕੁਝ ਵਧੀਆ ਹੈਗਾ ਤੇ 280 ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਜਿਵੇਂ ਕਿ ਛੋਟਾ ਹਾਥੀ ਹੁੰਦਾ ਜੀ, ਪਿਕਅਪ ਹੁੰਦੀ ਹੈ, ਉੱਦਾਂ ਦਾ ਜੀ ਇਹ। 280 ਦੇ ਵਿੱਚ ਮਾਲਕ ਨੇ ਕਿਹਾ ਵੀ ਡੀਲ ਕਰ ਦਾਂਗੇ, ਮੌਕੇ ਤੇ ਡਿਸਕਾਊਂਟ ਹੋ ਜਾਊਗਾ। ਇੱਕ ਵਾਰੀ ਫਿਕਸ ਰੇਟ ਨਹੀਂ ਇਹਨਾਂ ਨੇ ਆਖਿਆ ਸੀ ਤੇ ਇੱਕ ਡਿਮਾਂਡ ਇਹਨਾਂ ਨੇ ਆਖੀ ਹੈ। ਬਾਕੀ ਤੁਸੀਂ ਮਾਲਕ ਦੇ ਘਰੇ ਜਾਓਗੇ, ਤੁਸੀਂ ਦੇਖੋਗੇ, ਚਲਾ ਕੇ ਦੇਖੋਗੇ, ਤੋਰ ਕੇ ਦੇਖੋਗੇ, ਜਦੋਂ ਪਸੰਦ ਆ ਜਾਊਗਾ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਕਰ ਲਿਓ, ਰੇਟ ਉੱਤੇ ਥੱਲੇ ਹੋ ਜਾਊਗਾ। ਲੁਧਿਆਣੇ ਖੜਾ ਜੀ ਇਹ, ਟਾਇਰ ਨਵੇਂ ਨੇ, ਕੰਡੀਸ਼ਨ ਆਲ ਓਕੇ ਹੈ, ਕਾਗਜ਼ ਪੱਤਰ ਕੰਪਲੀਟਡ ਨੇ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖੋ। ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਸੀ, 99143 88519। ਕੋਈ ਵੀ ਗੱਲ ਕਰਨੀ ਹੈ ਤਾਂ ਮਾਲਕ ਨਾਲ ਆਪ ਹੀ ਤੁਸੀਂ ਕਰ ਲਿਓ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, 94659 29488। ਪੂਰੀ ਵੀਡੀਓ 'ਚ ਉੱਤੇ ਲਿਖਿਆ ਰਹਿੰਦਾ। ਜੇ ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, ਬੁਲਟ ਕਿਸੇ ਵੀ ਏਰੀਆ 'ਚ ਵੇਚਣਾ ਚਾਹੁੰਦੇ ਹੋ, ਆਪਣੇ ਨੰਬਰ ਤੇ ਭੇਜੋ ਵੀਡੀਓ ਜਾਣਕਾਰੀ, ਫੋਟੋਆਂ। ਹੁਣ ਤੁਸੀਂ ਸਵਿਫਟ ਗੱਡੀ ਚੈੱਕ ਕਰੋ ਜੀ। ਸਵਿਫਟ ਪੰਜਾਬ ਨੰਬਰ LDI model 'ਚ ਤੇ 2027 ਤੱਕ ਪਾਸਿੰਗ ਹੈ ਜੀ। 7 ਮਾਡਲ ਗੱਡੀ ਹੈ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ 1,55,000 ਰੁਪਇਆ ਪਹੁੰਚੀ ਹੈ। ਗੱਡੀ ਦੇ ਬੰਪਰ ਦੇਖ ਲਓ, ਵਧੀਆ ਆਪਾਂ ਨੂੰ ਮਿਲ ਜਾਣਗੇ।
1,55,000 ਰੁਪਇਆ ਮਾਲਕ ਵੱਲੋਂ ਡਿਮਾਂਡ ਹੈ ਜੀ। ਗੱਡੀ ਆਪਾਂ ਨੂੰ ਮਿਲੂਗੀ ਨਾਭੇ, ਨਾਭੇ ਖੜੀ ਹੈ ਤੇ ਤੀਜੇ ਨਾਮ ਗੱਡੀ ਹੈ ਜੀ, ਇਹ ਤੀਜੇ ਨਾਮ ਹੈ, ਨਵੇਂ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ ਟਾਇਰਾਂ 'ਚ। ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਬਾਕੀ ਤੁਸੀਂ ਦੇਖ ਰਹੇ ਹੋ ਜੀ, ਸ਼ੌਂਕ ਨਾਲ ਚਲਾਈ ਹੋਈ ਹੈ, ਕਮੀ ਪੇਸ਼ੀ ਕੋਈ ਕਿਸੇ ਤਰ੍ਹਾਂ ਦੀ ਕਿਸੇ ਪਾਸੋਂ ਵੀ ਨਹੀਂ ਮਿਲਣੀ। ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਨਾਭੇ ਖੜੀ ਹੈ ਜੀ, ਜਾ ਕੇ ਦੇਖ ਵੀ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਓ। ਬਾਕੀ ਅੰਦਰ ਬਾਹਰੋਂ ਸਾਰਾ ਕੁਝ ਦੇਖ ਰਹੇ ਹੋ ਜੀ। ਮਾਲਕ ਨੇ ਅੰਦਰੋਂ ਦੱਸਿਆ ਵੀ ਸੀਟ ਕਵਰ, ਮੈਟਿੰਗ ਹਰ ਚੀਜ਼ ਵਧੀਆ ਸੀ, ਕਮੀ ਪੇਸ਼ੀ ਕੋਈ ਨਹੀਂ। ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਵੀ ਸਕਦਾ। ਤੇ ਓਨਰ ਦਾ ਮੋਬਾਈਲ ਨੰਬਰ 99142 93918, ਗੱਲ ਕਰ ਲਿਓ ਆਪ ਹੀ ਜਿਹੜੀ ਵੀ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ। ਬਾਕੀ ਵੀਡੀਓ ਤੁਸੀਂ ਦੇਖ ਰਹੇ ਹੋ ਜੀ। ਤੇ ਹੁਣ ਤੁਸੀਂ ਚੈੱਕ ਕਰੋ ਜੀ innova ਗੱਡੀ, innova 2012 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। 4,25,000 ਰੁਪਿਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਤਰਨ ਤਾਰਨ ਗੱਡੀ ਆਪਾਂ ਨੂੰ ਮਿਲ ਜੂਗੀ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਗੱਡੀ ਖੜੀ ਆ, ਤਰਨ ਤਾਰਨ ਚਲਾ ਕੇ ਦੇਖ ਸਕਦੇ ਹੋ। ਰੇਟ ਹੋ ਜੂਗਾ ਮੌਕੇ ਤੇ ਬਹਿ ਕੇ ਜੀ। ਮਾਲਕ ਨੇ ਕੋਈ ਫਿਕਸ ਰੇਟ ਨਹੀਂ ਆਖਿਆ ਇਹ, ਮਾਲਕ ਨੇ ਕਿਹਾ ਸਿਰਫ ਇੱਕ ਡਿਮਾਂਡ ਹੈਗੀ। ਜੇ ਤੁਹਾਨੂੰ ਗੱਡੀ ਪਸੰਦ ਆਈ ਹੈ ਜੀ, ਇਹ ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਸਟਾਰਟ ਕਰਕੇ ਕਾਗਜ਼ ਪੱਤਰ ਚੈੱਕ ਕਰਕੇ, ਕਿਸੇ ਨੇ ਟਰਾਈ ਲੈਣੀ ਹੈ ਟਰਾਈ ਲੈ ਲਿਓ, ਦੇਖਣੀ ਹੈ ਦੇਖ ਲਿਓ, ਉੱਤੇ ਥੱਲੇ ਤੋਂ ਪੂਰੀ ਚੈੱਕ ਕਰ ਲਿਓ ਤੇ ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ। ਬਾਕੀ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ, ਠੀਕ ਹੈ ਜੀ। ਇਹ innova ਗੱਡੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਤੇ ਜਿੰਨੀਆਂ ਪਿੱਛੇ ਤੁਸੀਂ ਗੱਡੀਆਂ ਦੇਖੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਜੀ, ਕਮੈਂਟ ਕਰਨਾ ਨਾ ਭੁੱਲਿਓ ਜੀ। ਨਾਲ ਦੀ ਨਾਲ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਦੇ ਰਿਹਾ ਕਰੋ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਆਪਣੇ ਚੈਨਲ ਤੇ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਹਰ ਰੋਜ਼ ਤਾਂ ਆਪਾਂ ਡੇਲੀ ਨਵੀਂ ਵੀਡੀਓ 'ਚ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹਰ ਰੋਜ਼ ਆਪਾਂ ਲੈ ਕੇ ਪਹੁੰਚਦੇ ਹਾਂ। ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ ਚਿੱਟੇ ਜਿਹੇ ਰੰਗ ਦਾ, ਉਹਨੂੰ ਦੱਬ ਦਿਓ। ਉਹਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਚੁੱਕਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਨਵੀਂ ਵੀਡੀਓ ਹਰ ਰੋਜ਼ ਦੇਖਣ ਵਾਸਤੇ। ਤੇ ਜਿਨ੍ਹਾਂ ਨੇ ਹੁਣੇ ਸਬਸਕ੍ਰਾਈਬ ਕੀਤਾ ਜੀ ਤੇ ਜਿਨ੍ਹਾਂ ਨੇ ਪਹਿਲਾਂ ਤੋਂ ਵੀ ਸਬਸਕ੍ਰਾਈਬ ਕਰਕੇ ਰੱਖਿਆ ਹੋਇਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਤੇ ਜਿੰਨੇ ਦੇਖ ਰਹੇ ਹੋ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਏ 'ਚ ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ।
ਠੀਕ ਹੈ ਜੀ। ਤੇ ਨੰਬਰ ਆਪਣਾ ਉੱਤੇ ਪੂਰੀ ਵੀਡੀਓ 'ਚ ਲਿਖੇ ਰਹਿੰਦਾ। ਹੁਣ ਆਪਾਂ ਗੱਲ ਕਰਾਂਗੇ ਫਿਰ ਤੋਂ ਵੀਡੀਓ ਦੀ ਆਪਣੀ। ਸਕੋਰਪੀਓ ਗੱਡੀ ਤੁਸੀਂ ਚੈੱਕ ਕਰੋ, 14 ਮਾਡਲ ਮਾਲਕ ਨੇ ਆਪਣੇ ਕੋਲੇ ਸੇਲ ਵਾਸਤੇ ਭੇਜੀ ਹੋਈ ਹੈ ਜੀ। ਗੱਡੀ ਜਮਾ ਨਵੀਂ ਕੰਡੀਸ਼ਨ ਦੀ ਹੈ, 14 ਮਾਡਲ ਹੈ ਜੀ। 6.5 ਲੱਖ ਰੁਪਿਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਬਰਨਾਲਾ ਮਾਲਕ ਦਾ ਏਰੀਆ, 85-90 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। 6.5 ਇੱਕ ਵਾਰੀ ਇਹਨਾਂ ਨੇ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਕਿਸੇ ਨੇ ਜਾ ਕੇ ਦੇਖਣੀ ਹੈ ਗੱਡੀ, ਜਾ ਕੇ ਦੇਖ ਵੀ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਕਿਸੇ ਨੇ ਤੋਰ ਕੇ ਦੇਖਣੀ ਹੈ, ਤੋਰ ਕੇ ਦੇਖ ਲਓ ਜੀ। ਕਮੀ ਪੇਸ਼ੀ ਕੋਈ ਨਹੀਂ, ਪੂਰੀ ਸੋਹਣੀ ਗੱਡੀ ਆਪਾਂ ਨੂੰ ਮਿਲ ਜੂਗੀ। ਬਾਕੀ ਤੁਸੀਂ ਮਾਲਕ ਦੇ ਘਰੇ ਜਾਓਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਨਾਲੇ ਗੱਡੀ ਦੇਖ ਲਿਓ, ਨਾਲੇ ਚਲਾ ਕੇ ਦੇਖ ਲਿਓ, ਨਾਲੇ ਤੋਰ ਕੇ ਦੇਖ ਲਿਓ, ਨਾਲੇ ਪੂਰੀ ਤਸੱਲੀ ਕਰ ਲਿਓ ਜੀ। ਬਾਕੀ 6.50 ਇੱਕ ਵਾਰੀ ਡਿਮਾਂਡ ਆਖੀ ਹੈ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ। ਬਰਨਾਲੇ ਜਾ ਕੇ ਦੇਖੋ। ਤੇ ਓਨਰ ਦਾ ਮੋਬਾਈਲ ਨੰਬਰ 98767 07125 ਮਾਲਕ ਦਾ ਨੰਬਰ ਹੈ, ਗੱਲਬਾਤ ਆਪ ਤੁਸੀਂ ਕਰ ਲਿਓ ਜੀ। ਹੁਣ ਤੁਸੀਂ ਇੱਕ i10 ਗੱਡੀ ਦੇਖੋ ਜੀ, hyundai ਦੀ। ਗੱਡੀ ਦਾ ਮਾਡਲ 2009 ਆਪਾਂ ਨੂੰ ਮਿਲ ਜੂਗਾ। ਗੋਲਡਨ ਰੰਗ ਦੇ ਵਿੱਚ ਗੱਡੀ ਆਪਣੇ ਕੋਲੇ ਪਹੁੰਚੀ ਹੈ। 52,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਲੋਟ ਖੜੀ ਹੈ ਗੱਡੀ, 80-85 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਮਾਲਕ ਨੇ ਕਿਹਾ ਰੇਟ ਮੌਕੇ ਤੇ ਹੋ ਜਾਊਗਾ ਜੀ, ਤੇ ਮੌਕੇ ਤੇ ਘੱਟ ਵੱਧ ਹੋ ਜਾਊਗਾ। ਹੋ ਸਕਦਾ 50,000 ਦੀ ਗੱਡੀ ਬਣ ਜੇ, ਹੋ ਸਕਦਾ 50,000 ਤੋਂ ਥੱਲੇ ਬਣ ਜੇ, ਹੋ ਸਕਦਾ 51,000 ਦੀ ਬਣ ਜੇ, ਉਹ ਤੁਹਾਨੂੰ ਮਾਲਕ ਹੀ ਦੱਸਣਗੇ। ਬਾਕੀ ਗੱਡੀ ਸੋਹਣੀ ਹੈ ਜੀ ਤੇ ਮੌਕੇ ਤੇ ਮਾਣ ਤਾਨ ਮਾਲਕ ਕਰ ਦੇਣਗੇ। ਬਾਕੀ ਨੌ ਮਾਡਲ ਹੈ, ਉੱਚੇ ਮਾਡਲ ਦੀ ਗੱਡੀ ਹੈ। 52,000 ਰੇਟ ਵੀ ਇਹਨਾਂ ਨੇ ਠੀਕ ਹੀ ਲਾਇਆ। ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਜੀ, 62806 58419, ਗੱਲ ਕਰ ਲਿਓ ਆਪ ਹੀ ਤੁਸੀਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡੇ ਕੋਲੇ ਘਰ, ਕੋਠੀ, ਮਕਾਨ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਕਰਿਓ ਜਰੂਰ।